Audio Jungle.
ਵੀਰ ਜੀ, ਇੱਕ ਮਿੰਟ, ਇੱਧਰ ਸਾਈਡ ਤੇ ਹੋ ਜਾਓ ਭਾਜੀ।
ਮੀਡੀਆ ਟੀਮ ਸਾਈਡ ਤੇ।
ਭਾਜੀ, ਇੱਧਰ ਹੋ ਜਾਓ ਮਾੜਾ ਜਿਹਾ।
ਬੱਬੀ ਭਾਜੀ, ਬੱਬੀ ਭਾਜੀ, ਆ ਜਾਓ।
ਪਲੀਜ਼ ਇੱਧਰ ਹੋ ਜਾਓ ਮਾੜਾ ਜਿਹਾ। ਥੋੜਾ ਪਿੱਛੇ ਪਿੱਛੇ ਹੋ ਜਾਓ।
ਬੱਬੀ ਦਾ, ਹਾਂ।
ਭਾਜੀ, ਪਿੱਛੇ
ਉੱਠਿਓ ਨਾ।
ਬੱਬੀ ਭਾਜੀ।
ਬੱਬੀ ਥੱਲੇ। ਬੱਬੀ ਜੀ।
ਥੱਲੇ ਸਰ।
ਯਾਰ, ਕੈਮਰਾ ਕਿਹਦਾ ਮੂੰਹ?
ਭਾਜੀ, ਭਾਜੀ, ਪਲੀਜ਼। ਭਾਜੀ, ਥੱਲੇ, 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 ਥੱਲੇ।
ਜਨਰਲ ਸਲੂਟ, ਸਲਾਮੀ ਚੱਲ। ਗਾਰਡ, ਬਾਜੂ ਛੱਤ। आपके निरीक्षण के लिए हाजिर है श्रीमान। ਗਾਰਡ, ਬਗਲ ਛੱਤ। ਗਾਰਡ, ਵਿਸਰਜਨ।
ਬਣਾ ਹੀ ਨਹੀਂ।
ਬਾਈ ਮਾਰ ਲਓ।
ਉਹ ਪਾਸੀ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਕੁਰਸੀ ਤੇ ਛੱਡ ਦੇ, ਕੁਰਸੀ ਛੱਡੀ ਹੈ ਫਿਰ ਤਾਂ।
ਮੋਗਾ ਵਿਖੇ ਤੁਹਾਡੇ ਤਹਿਸੀਲ ਕੰਪਲੈਕਸ ਦਾ ਹੈ, ਉਹਦਾ ਥਰਡ ਤੇ ਫੋਰਥ ਫਲੋਰ ਬਣਾਇਆ।
ਹੱਥ ਕਰ ਲਓ ਮਾੜਾ ਜਿਹਾ।
ਬੜੇ ਸ਼ਾਨਦਾਰ ਕਮਰੇ ਬਣਾਏ ਨੇ with ladies and gents toilet ਔਰ ਲਿਫਟਾਂ।
ਨੀਵਾਂ ਕਰ ਲੈ ਯਾਰ।
10 ਕਰੋੜ 31 ਲੱਖ ਦਾ ਪ੍ਰੋਜੈਕਟ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤਹਿਸੀਲ ਕੰਪਲੈਕਸ ਦੇ ਉੱਪਰ ਸੋਲਰ ਜਿਹੜਾ ਪ੍ਰੋਜੈਕਟ ਲੱਗੂਗਾ, ਯਾਨੀ ਕਿ 12.5% ਬਿਜਲੀ ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ, 12.5%।
ਥੋੜਾ ਹੱਥ
ਸੋ ਇਹ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ। ਅਸਲ 'ਚ ਤਰੱਕੀ ਦੇ ਇਹੀ ਰਾਹ ਨੇ, ਵਿਕਾਸ ਦੇ ਇਹੀ ਰਾਹ ਨੇ। ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ 'ਚ ਪੈ ਜਾਂਦਾ, ਆਲੇ ਦੁਆਲੇ ਭਾਵੇਂ ਉਹ ਬਾਘਾ ਪੁਰਾਣਾ ਹੈ, ਭਾਵੇਂ ਕੋਟਕਪੂਰਾ, ਭਾਵੇਂ ਇੱਧਰੋਂ ਫਿਰੋਜ਼ਪੁਰ ਹੈ, ਇੱਧਰੋਂ ਤਲਵੰਡੀ ਭਾਈ ਹੈ, ਜੀਰਾ ਹੈ, ਹਨਾ, ਇੱਧਰੋਂ ਬੁੱਘੀਪੁਰੇ ਤੋਂ ਲੈ ਕੇ, ਬਿਲਾਸਪੁਰ ਤੋਂ ਲੈ ਕੇ, ਜਗਰਾਉਂ ਤੋਂ ਲੈ ਕੇ, ਮਤਲਬ ਕੱਲਾ ਕੱਲਾ ਪਿੰਡ ਜਾਣਦੇ ਨੇ। ਸੋ ਐਮਐਲਏ ਸਾਹਿਬਾ, ਐਮਐਲਏ ਮੋਗੇ ਦੇ, ਧਰਮਕੋਟ ਦੇ ਐਮਐਲਏ ਸਾਡੇ ਨਾਲ ਖੜੇ ਨੇ।
ਪੱਗ ਤੋਂ ਲਾਓ।
ਔਰ ਸਾਡੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਇੱਥੇ ਆ ਖੜੇ ਨੇ। ਔਰ ਸਾਡੀ ਜਿਹੜੀ ਮੋਗੇ ਦੀ ਟੀਮ ਹੈ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਆਮ ਆਦਮੀ ਪਾਰਟੀ ਨੂੰ ਇੱਥੇ ਤੱਕ ਪਹੁੰਚਾਉਣ ਵਾਸਤੇ। ਬਹੁਤ ਸਾਰੇ ਨੇ ਦਿੱਲੀ ਵੀ ਡਿਊਟੀ ਲੱਗੀਆਂ ਹੋਣਗੀਆਂ, ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ। ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਾ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ।
ਮਾਨ ਸਾਹਿਬ, ਦਿੱਲੀ
ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਤਾਂ ਹਸਪਤਾਲਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ, ਅਸੀਂ ਨਹਿਰਾਂ ਦੀ, ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ। ਇਹੀ ਚੀਜ਼ ਸਾਨੂੰ ਜਿਹੜੀ ਹੈ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ, ਦਿੱਲੀ ਦੇ ਵਿੱਚ ਵੀ ਆ ਰਹੀ ਹੈ। ਔਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ, ਮੈਂ ਦਿੱਲੀ ਤੋਂ ਆਇਆ, 2 ਦਿਨ ਮੇਰੀ ਦਿੱਲੀ, ਤੁਸੀਂ ਵੀ ਦੇਖਿਆ ਹੋਣਾ ਸਾਰਾ ਕਵਰ ਕੀਤਾ। ਦਿੱਲੀ ਦੇ ਵਿੱਚ ਇੱਕ ਵਾਰੀ ਫੇਰ, ਯਾਨੀ ਕਿ ਚੌਥੀ ਵਾਰ, ਚੌਥੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ, ਉਹ ਫੇਰ 60 ਤੋਂ ਉੱਪਰ। ਮਤਲਬ ਇਹ ਰਿਕਾਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ, ਉਹਨਾਂ ਨੇ ਯਕੀਨ ਕਰਨਾ ਸ਼ੁਰੂ ਕੀਤਾ, ਬਾਕੀ ਪੰਜਾਬ ਦੇ ਨੇ ਕੀਤਾ। ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹੀਂ ਜਿਹੜਾ ਉਹ ਅਗਲੀ, ਮੈਂ ਇੱਕ ਵਾਰੀ ਇਹ ਵੀ ਕਿਹਾ ਸੀ ਜਦੋਂ ਮੈਂ ਐਮਪੀ ਸੀਗਾ ਸੰਗਰੂਰ ਤੋਂ, ਜਦੋਂ ਮੈਂ ਪਹਿਲੀ ਵਾਰ ਲੜਿਆ 14 ਚ, ਤਾਂ ਮੈਂ ਐਦਾਂ ਹੱਥ ਬੰਨ੍ਹ ਕੇ ਫੋਟੋ ਖਿਚਾਈ ਸੀ। ਮੈਂ ਕਿਹਾ ਵੀ ਇੱਕ ਵਾਰ, ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨ੍ਹਣੇ ਪੈਣੇ ਕਿ ਮੈਨੂੰ ਪਰਖ ਕੇ ਦੇਖ ਲਓ, ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨ੍ਹਣੇ ਪੈ ਗਏ, ਫਿਰ ਲੱਖ ਲਾਹਨਤ ਹੈ ਮੇਰੀ ਰਾਜਨੀਤੀ ਤੇ। ਅਗਲੀ ਵਾਰ ਜਿਹੜਾ ਪੋਸਟਰ ਸੀ, ਉਹ 'ਚ ਮੈਂ ਐਦਾਂ ਕੀਤਾ।
ਕਿ ਮੇਰੇ ਕੰਮਾਂ ਤੇ ਵੋਟ ਪਾਇਓ। ਸੋ ਅਰਵਿੰਦ ਕੇਜਰੀਵਾਲ ਵੀ ਇਹੀ ਕਹਿੰਦਾ, ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ, ਨਹੀਂ ਨਾ।
ਮਾਨ ਸਾਹਿਬ, ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ। ਇੱਕ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ, ਉਹ ਵਾਅਦਾ ਪੂਰਾ ਨਹੀਂ ਹੋਇਆ। ਦਿੱਲੀ ਆਪਾਂ ਫਿਰ ਵਾਅਦਾ ਝੜੀ ਲਾ ਰਹੇ ਹਾਂ।
ਸਰ, ਦਿੱਲੀ ਪੂਰੇ ਹੋ ਰਹੇ ਨੇ।
ਪੰਜਾਬ ਦੀ ਕੀ ਪੋਜੀਸ਼ਨ ਹੈ ਜੀ?
ਪੰਜਾਬ 'ਚ ਕਰਾਂਗੇ।
ਕਦੋਂ ਤੱਕ ਸਰ, ਲੇਡੀਜ਼ ਦਾ ਕਦੋਂ ਤੱਕ ਹੋ ਜਾਏਗਾ?
ਅਗਲੇ ਬਜਟ 'ਚ ਆ ਜਾਏਗਾ। ਫਿਰ ਉਹ ਤੋਂ ਬਾਅਦ ਤੁਸੀਂ ਕੋਈ ਸਵਾਲ ਪੁੱਛੋਗੇ ਮੈਨੂੰ?
ਮਾਨ ਸਾਹਿਬ,
ਤੁਸੀਂ ਫਿਰ ਬਾਅਦ 'ਚ ਮੈਨੂੰ ਪੁੱਛਿਓ ਤੇ ਧੰਨਵਾਦ ਵੀ ਕਰਿਓ।
ਬਿਲਕੁਲ ਕਰਾਂਗੇ ਜੀ।
ਕਿਉਂਕਿ ਦੇਖੋ,
ਸਰ, ਕੇਜਰੀਵਾਲ ਦੀ ਗੱਡੀ ਤੇ ਦੁਬਾਰਾ ਫਿਰ ਹਮਲਾ ਹੋਇਆ ਕਿ ਤੁਸੀਂ ਕੀ ਦੇਖਦੇ ਹੋ?
ਹੁੰਦੇ, ਅੱਗੇ ਪਿੱਛੇ ਨਹੀਂ ਹੁੰਦੇ।
ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ। ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕੁੱਟ ਤੇ। ਜਿਹੜਾ ਭਲਵਾਨ ਹਾਰਦਾ ਹੋਵੇ, ਉਹ ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਚੁੰਡੀਆਂ ਵੱਢਣ ਲੱਗ ਜਾਂਦਾ ਦੂਜੇ ਭਲਵਾਨ ਦੇ, ਜਦੋਂ ਉਹਨੂੰ ਪਤਾ ਮੈਂ ਹਾਰ ਰਿਹਾ। ਸੋ ਇਹ ਇਹੋ ਜਿਹੀ ਰਾਜਨੀਤੀ ਤੇ ਉਤਰਿਆ ਕਿ ਰੋੜਿਆਂ ਪੱਥਰਾਂ ਵਾਲੀ ਰਾਜਨੀਤੀ ਤਾਂ ਅਸੀਂ ਕਰਦੇ ਹੀ ਨਹੀਂ। ਤੁਸੀਂ ਰੋੜੇ ਪੱਥਰ ਮਾਰ ਰਹੇ ਹੋ ਸਾਨੂੰ। ਜਿੱਤ ਲਓ ਤੁਸੀਂ, ਏਜੰਡਾ ਦੱਸੋ। ਉਹੀ ਮੋਦੀ ਕਹਿ ਰਿਹਾ ਹੈ ਕਿ ਫ੍ਰੀ ਕੀ ਰੇਵੜੀਆਂ बांट रहा है केजरीवाल। केजरीवाल ने कहा मैं 2100 रुपये दूंगा, तो कहना मैं 2500 दूंगा। ਤੇ ਫਿਰ ਇਹ ਪਾਪੜ ਨਹੀਂ ਬਣ ਰਹੇ?
ਜੇ ਗੱਲ ਤੁਸੀਂ ਸਿਹਤ ਸਹੂਲਤਾਂ ਦੀ ਕੀਤੀ ਹੈ, ਮੈਡੀਸਨ ਹਸਪੀਟਲ ਦੇ ਵਿੱਚ ਜਿਹੜਾ 3 ਮਹੀਨੇ ਪਹਿਲਾਂ ਦਵਾਈ ਦਿੰਦੇ, ਮਹੀਨੇ ਦਵਾਈ ਦੇਣ ਲੱਗੇ, ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਇੱਥੇ।
ਕੋਈ ਕਮੀ ਨਹੀਂ ਜੀ। ਕੌਣ ਕਰੇ?
ਹਸਪੀਟਲ, ਸਰਕਾਰੀ ਹਸਪੀਟਲ ਦੇ ਵਿੱਚ ਸਰ ਕਾਫੀ ਜ਼ਿਆਦਾ ਮੈਡੀਸਨ ਦੀ ਕਮੀ ਹੈ।
ਹਸਪੀਟਲ ਦੇ ਵਿੱਚ
ਨਹੀਂ, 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 ਇਹ ਗੱਲ ਮੈਂ ਮੰਨੂਗਾ ਕਿ ਕਮੀਆਂ ਹੋਣਗੀਆਂ, ਪਰ 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ ਵੀਰੇ, 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ। ਜੇ 3 ਦਿਨ ਪਹਿਲਾਂ ਆਪਾਂ ਕਿਸੇ ਫੀਤੇ ਵਾਲੇ ਬੂਟ ਦੀ ਗੰਢ ਨਾ ਖੋਲ੍ਹੀਏ ਨਾ, ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਡੰਡੀ ਨਾਲ ਖੋਲ੍ਹਣਾ ਪੈਂਦਾ। 75 ਸਾਲ ਪੁਰਾਣੀ ਗੰਢ ਖੋਲ੍ਹਣੀ ਹੈ ਮੈਂ। ਮੈਂ ਮੋਗੇ ਮੈਂ ਆ ਕਰਨ ਆਇਆ, ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ।
ਸਰ, ਇਹਦੇ ਬਾਰੇ ਗੱਲ ਇੱਕ ਸਵਾਲ ਹਾਂਜੀ ਸਰ, ਸਵਾਲ ਕਰ ਰਿਹਾ ਜੀ, ਜਥੇਦਾਰ ਤੋਤਾ ਸਿੰਘ ਵੱਲੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਮੌਕੇ।
ਹਾਂ, ਪੁੱਛੋ, ਇਹਦੇ ਬਾਰੇ ਸਵਾਲ ਪੁੱਛੋ।
ਅੱਜ ਬਰਜਿੰਦਰ ਸਿੰਘ ਬਰਾੜ, ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ, ਉਹਨਾਂ ਨੇ ਵੀ ਧੰਨਵਾਦ ਕੀਤਾ ਹੈ ਭਗਵੰਤ ਸਿੰਘ ਮਾਨ ਦਾ, ਆਮ ਆਦਮੀ ਪਾਰਟੀ ਦਾ।
ਬੜੀ ਵਧੀਆ ਗੱਲ ਹੈ। ਵਧੀਆ ਗੱਲ ਹੈ।
ਕਿ ਅੱਜ ਜਿਹੜਾ ਉਹਨਾਂ ਦਾ ਸੁਪਨਾ ਪੂਰਾ ਹੋਇਆ।
ਨਹੀਂ, ਵਧੀਆ ਗੱਲ ਹੈ। ਮੈਂ ਕਹਿੰਦਾ ਜੀ, ਚਾਹੇ ਜਿਹਨੇ ਮਰਜ਼ੀ ਰੱਖਿਆ, ਜਿਹਨੇ ਕੰਪਲੀਟ ਕਰਤਾ ਉਹੀ।
ਉਹ ਇੱਧਰ ਹੀ ਹੋਈ ਨਹੀਂ ਜਗ੍ਹਾ।
ਸਰ, ਮੋਗਾ ਮੋਗਾ ਦੇ ਵਿੱਚ ਸਰ ਆਯੂਸ਼ ਹਸਪੀਟਲ ਹੈ ਜਿਹੜਾ
ਮੈਂ ਉਹਨਾਂ ਨੇ ਰੱਖਿਆ।
ਮਾਈਕ ਪਿੱਛੇ ਕਰ ਲੈ।
ਉਦਘਾਟਨ ਦੀ ਵੇਟ ਕਰ ਰਿਹਾ।
ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਘਾਟਨ ਕਰਕੇ ਕੋਈ ਪੁਲ ਵੀ ਰਹਿ ਜੇ।
ਸਰ, 3 ਸਾਲ ਤੋਂ ਬਿਲਕੁਲ
ਮੈਂ ਕਹਿੰਦਾ
ਮਾਨ ਸਾਹਿਬ,
ਮਾਨ ਸਾਹਿਬ,
ਮਾਨ ਸਾਹਿਬ, 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਆ ਦੀ।
ਮਾਨ ਸਾਹਿਬ, ਡੱਲੇਵਾਲ ਸਾਹਿਬ
ਮੈਂ ਤਾਂ ਪਹਿਲਾਂ ਕਿਹਾ ਸੀ ਕੇਂਦਰ ਨੂੰ, ਮੈਂ ਕੇਂਦਰ ਨੂੰ ਕਿਹਾ ਸੀ ਇਹ ਗੱਲਬਾਤ ਕੱਲ।
ਨੀਵਾਂ ਕਰਿਓ।
ਤੁਸੀਂ ਕਿਹਾ ਸੀ, ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਹੈਗੇ ਨੇ ਵੀ 14 ਫਰਵਰੀ ਕਿਉਂ ਲੇਟ ਕੀਤੀ
ਇਹ ਤਾਂ ਜੀ ਦੇਖੋ, ਇਹ ਦੇਖੋ, ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ।
ਪਿੱਛੇ ਕਰ ਲੈ ਉਹਨੇ।
ਅਸੀਂ ਉਹ ਠੀਕ ਹੈ, ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ, ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ, ਮੈਂ ਉੱਥੇ ਤਾਂ ਚਾਰ ਮੀਟਿੰਗਾਂ ਕਰਾਈਆਂ ਨੇ।
ਜੀ ਜੀ,
ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ, ਜਦੋਂ ਪਿਊਸ਼ ਗੋਇਲ ਤੇ ਅਰਜੁਨ ਮੁੰਡਾ, ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ, ਅੱਜ ਸ਼ਿਵਰਾਜ ਚੌਹਾਨ ਹੈ, ਜਦੋਂ ਉਹ ਆਏ ਸੀ, ਆ ਕੇ ਗੱਲ ਕਰੋ, ਗੱਲਬਾਤ ਹੀ ਹੱਲ ਹੋਊਗੀ ਜੀ, ਹੋਰ ਕੋਈ ਮੈਂ ਤਾਂ ਇਹ ਕਹਿਣਾ ਜੀ, ਪੰਜਾਬ ਜਿਹੜਾ ਹੈ ਉਹ ਫੂਡ ਬਾਲ ਹੈ ਸਾਡਾ, ਅਸੀਂ ਦੇਸ਼ ਦਾ ਅਨਾਜ ਭੰਡਾਰ।
ਸਰ, ਲੱਗਦਾ ਹੋ ਜਾਏਗੀ 14 ਫਰਵਰੀ?
ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ ਫਿਰ? ਜੇ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨਾਂ ਦੀਆਂ ਨਹੀਂ ਸੁਣੋਗੇ, ਹੋਰ ਕਿਹਦੀਆਂ ਸੁਣੋਗੇ? ਸੋ ਅਸੀਂ ਸਟੇਕ ਹੋਲਡਰਸ ਹਾਂ। ਅਸੀਂ ਸਾਰੇ ਦੇਸ਼ ਨੂੰ ਜੇ ਅੰਨਦਾਤਾ, ਜੇ ਅਸੀਂ ਅੰਨਦਾਤਾ ਕਹਿੰਦੇ ਹਾਂ ਤਾਂ ਅੰਨਦਾਤਾ ਸਮਝੋ ਵੀ ਨਾ।
ਸਰ, ਇੱਕ ਮੇਰਾ ਸਵਾਲ ਸੀ, ਐਸਐਸਐਫ ਦੀ ਬੜੀ ਕਾਮਯਾਬੀ ਚੱਲਦੀ ਹੈਗੀ ਹੈ, ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸਐਫ ਦੇ ਵਿੱਚ ਜਗ੍ਹਾ ਕੋਈ ਟ੍ਰੈਫਿਕ ਦੇ ਵੀ ਜਿਹੜੇ ਹੈਗੇ ਨੇ ਭਰਤੀ ਕੀਤੇ ਜਾਂਦੇ ਬੰਦੇ। ਰਾਏ ਸਾਹਿਬ ਦੀ ਵੀ ਕੱਲ ਸਟੇਟਮੈਂਟ ਆਈ ਸੀ।
ਕਰਾਂਗੇ ਜੀ।
ਇਹ ਪਿੱਛੇ ਕਰ ਲੈ ਮਾੜਾ ਜਿਹਾ ਯਾਰ।
ਐਸਐਸਐਫ ਪਹਿਲਾਂ ਤਾਂ ਦੇਸ਼ 'ਚ ਔਰ ਮੇਰੇ ਤੋਂ ਚਾਰ ਪੰਜ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੈਥੋਂ ਐਸਐਸਐਫ ਬਾਰੇ ਜਾਣਕਾਰੀ ਮੰਗੀ ਹੈ।
ਤਨਮੇ, ਪਿੱਛੇ ਕਰੀ ਮਾੜੀ। ਪਿੱਛੇ ਕਰ ਲੈ ਯਾਰ।
ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ, ਇਹ ਕਿਵੇਂ ਹੁੰਦਾ ਜੀ, ਕੀ ਕੀ ਕੀਤਾ। ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ, ਟਰੱਕ, ਮਹਿੰਗੀਆਂ ਤੋਂ ਭਾਵ ਇਹ ਨਹੀਂ ਹੈਗਾ ਕਿ ਕੋਈ ਕੀਮਤ 'ਚ ਮਹਿੰਗੀਆਂ, ਤਕੜੀਆਂ ਗੱਡੀਆਂ। ਜੇ ਕੋਈ ਟਰੱਕ ਖਰਾਬ ਹੋ ਗਿਆ, ਖੜ ਗਿਆ ਸੜਕ ਤੇ, ਆਪਾਂ ਅਕਸਰ ਸੁਣਦੇ ਹਾਂ, ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਵੱਜੀ, ਸਾਰਾ ਪਰਿਵਾਰ ਖਤਮ। ਘੱਟੋ ਘੱਟ ਮੈਂ ਜਦੋਂ ਐਮਪੀ ਸੀਗਾ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ, 14 ਮੌਤਾਂ ਪਰ ਡੇ ਸੀ ਪੰਜਾਬ 'ਚ। ਪੰਜਾਬ ਨੰਬਰ 1 ਸੀ, ਖੂਨੀ ਸੜਕਾਂ ਸਾਡੀਆਂ। ਪਰ 14 ਮਤਲਬ ਤੁਸੀਂ ਲਾਓ ਪਰ ਡੇ 425 ਹੋ ਗਈ, 425 ਹੋ ਗਈ ਮਹੀਨੇ ਦੀ।
ਤਨਮੇ, ਪਿੱਛੇ ਕਰ।
ਉਹਨੂੰ ਸਾਲ ਦਾ ਗੁਣਾ ਕਰੋ ਜੀ, 5000 ਬੰਦਾ ਹੋ ਗਿਆ। ਜੇ ਅਸੀਂ ਇਸ ਵਕਤ 47% ਮੌਤਾਂ ਘਟਾਤੀਆਂ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਾਂ, ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ
ਤਨਮੇ, ਪਿੱਛੇ ਕਰ ਰੱਖਿਆ, ਤੇਰਾ ਇਕੱਲੇ ਦਾ ਮੋਬਾਈਲ ਲੱਗਿਆ ਹੁੰਦਾ।
ਆਉਣ ਵਾਲੀ ਫਰਵਰੀ ਦੇ ਵਿੱਚ ਅਸੀਂ ਉਹਦਾ 1 ਸਾਲ ਹੋਊਗਾ। ਤੁਹਾਨੂੰ ਇੰਟਰਸਟਿੰਗ ਡਾਟਾ ਦੱਸਾਂ। ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ, ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ 47% ਘੱਟ, ਜ਼ਖਮੀਆਂ ਦੀ ਗਿਣਤੀ 150% ਵੱਧ ਗਈ।
ਸਰ, ਗਡਕਰੀ ਸਾਹਿਬ ਦਾ ਵੀ ਇਹੀ ਬਿਆਨ ਆਇਆ ਸੀਗਾ।
ਇੱਕ ਮਿੰਟ, ਪਹਿਲਾਂ ਮੈਨੂੰ ਇਹ ਪੁੱਛੋ ਕਿ 150% ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ,
ਉਹ ਜ਼ਖਮੀ ਹੋ ਜਾਂਦੇ।
ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ, ਉਹਦੀ ਐਸਐਸਐਫ ਪਹੁੰਚ ਜਾਂਦੀ ਹੈ, ਉਹਦਾ ਨਾਂ ਲਿਖ ਲੈਂਦੇ ਆ, ਉਹਨੂੰ ਰਜਿਸਟਰ ਕਰੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਔਰ ਨਾਲ ਇਹ ਵੀ ਨਹੀਂ, ਲਗਭਗ 5 ਕਰੋੜ ਰੁਪਈਆ ਨਗਦ ਤੇ 2-3 ਕਰੋੜ ਰੁਪਏ ਦੇ ਗਹਿਣੇ, ਉਹ ਵੀ ਘਰੇ ਪਹੁੰਚਾਏ ਨੇ ਉਹਨਾਂ ਦੇ, ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ, ਤੁਸੀਂ ਉਦੋਂ ਦੇਖਦੇ ਹੋ ਮੇਰਾ ਬਟੂਆ ਕਿੱਥੇ ਹੈ ਜਾਂ ਮੇਰੇ ਪਰਸ 'ਚ ਕੀ ਹੈ। ਉਸ ਵੇਲੇ ਤਾਂ ਜਾਨ ਬਚਾਉਣ ਦੀ ਹੋਈ ਹੁੰਦੀ ਹੈ। ਉਹ ਪੈਸਾ ਵੀ ਐਸਐਸਐਫ ਪਹੁੰਚਾ ਰਹੀ ਹੈ। ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ। 26 ਜਨਵਰੀ ਤੇ ਅਸੀਂ ਸਨਮਾਨਿਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਾਇਆ ਜਾਏਗਾ।
ਮਾਨ ਸਾਹਿਬ, ਫਰਿਸ਼ਤੇ ਸਕੀਮ ਚਲਾਈ ਸੀ, ਪਰ ਲੋਕਾਂ ਨੂੰ ਉਹਦਾ ਲਾਹਾ ਨਹੀਂ ਮਿਲ ਰਿਹਾ।
ਸਰ, ਐਸਐਸਐਫ ਹੋਰ ਕੀ ਹੈ ਜੀ? ਫਰਿਸ਼ਤੇ ਨੇ ਉਹ ਜਿਹੜੇ
ਸਰ, ਜਿਹੜੇ ਆਮ ਜਨਤਾ ਚੱਕ ਕੋਸ਼ਿਸ਼ ਕਰ ਰਹੀ ਹੈ ਹੈਲਪ ਕਰਨ ਦੀ।
ਜਿਹੜੇ ਜਾਨ ਬਚਾਉਂਦੇ ਫਰਿਸ਼ਤੇ ਹੀ ਹੈ। ਐਸਐਸਐਫ ਜਾਨ ਬਚਾਉਂਦੇ।
ਮਾਨ ਸਾਹਿਬ, ਇੱਕ ਪਾਰਟੀ ਗੱਲਾਂ ਕਰਦੀ ਵਿਕਾਸ ਦੀ, ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ, ਇਹ ਹਲੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ। ਇੱਥੇ ਬਹੁਤ ਪੋਸਟਾਂ ਜਿਹੜੀਆਂ ਸਪੈਸ਼ਲਿਸਟ ਦੀਆਂ ਖਾਲੀ ਪਈਆਂ।
ਮੈਡੀਕਲ ਕਾਲਜ ਵੀ ਬਣਾਵਾਂਗੇ, ਯੂਪੀਐਸਸੀ ਸੈਂਟਰ ਵੀ ਬਣੂਗਾ, ਮੈਂ ਕਹਿ ਕੇ ਗਿਆ ਸੀ।
ਕਦੋਂ ਤੱਕ ਮੋਗਾ ਵਾਸੀ ਦੇਖਣਗੇ?
ਆਉਣ ਵਾਲੇ
ਸਰ, ਆਹ ਬਿਲਡਿੰਗ ਕਦੋਂ ਤੱਕ ਤਿਆਰ ਹੋ ਜਾਏਗੀ ਤੇ ਕਿੰਨੇ ਦੀ ਲਾਗਤ ਲੱਗੇਗੀ?
ਸਰ,
ਇਸ ਡੈਡਲਾਈਨ ਕੀ ਹੈ ਜਾਂਦੀ? 9 ਮੰਥ।
ਮਾਨ ਸਾਹਿਬ, ਸਰ, ਕਿੰਨੀ ਲਾਗਤ ਦੇ ਨਾਲ ਇਹ ਬਿਲਡਿੰਗ ਤਿਆਰ ਹੋਏਗੀ ਜੀ ਤੇ
9 ਕੁ ਮਹੀਨੇ ਦਾ ਦੇਵਾਂਗੇ।
ਸਰ, 9 ਮਹੀਨੇ ਦਾ।